ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਰਕੇ ਕੂਲਰ ਲੱਗੇ ਹੋਏ ਆ, ਕੁਰਸੀਆਂ ਤੇ ਆਣ ਕੇ ਛੱਡ ਜਾਓ ਤਾਂ ਕਿ ਅੱਜ ਦੇ ਜੋ ਇਹ ਸਮਾਗਮ ਹੈ, ਇਹਦੀ ਆਪਾਂ ਸ਼ੁਰੂਆਤ ਕਰ ਸਕੀਏ।
ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮੰਤਰੀ ਸਾਹਿਬ ਨੇ ਇਹ ਉਪਰਾਲਾ ਕੀਤਾ ਬੀ.ਆਰ. ਅੰਬੇਦਕਰ ਜੀ ਦਾ ਬੁੱਤ ਇੱਥੇ ਲਗਵਾ ਕੇ, ਕਿਉਂਕਿ ਬੀ.ਆਰ. ਅੰਬੇਦਕਰ ਜੀ ਨੂੰ ਸਾਡੇ ਸਮਾਜ ਨੂੰ ਬਹੁਤ ਵੱਡੀ ਦੇਣ ਹੈ। ਉਹਨਾਂ ਨੇ ਸਾਨੂੰ ਅਧਿਕਾਰ ਦਵਾਇਆ, ਮਤਲਬ ਹਰ ਇੱਕ ਚੀਜ਼ ਦਾ, ਜਿਸ ਤਰ੍ਹਾਂ ਮਤ ਦਾ ਅਧਿਕਾਰ ਸਾਨੂੰ ਅਧਿਕਾਰ ਦਵਾਇਆ।
ਅੱਜ ਦਾ ਜੋ ਸਮਾਗਮ, ਜਿਹੜੀ ਬੜੇ ਹੀ ਜੰਡਿਆਲਾ ਗੁਰੂ ਨਿਵਾਸੀਆਂ ਦੀ ਲੰਮੇ ਸਮੇਂ ਤੋਂ ਜਿਹੜੀ ਇੱਕ ਮੰਗ ਸੀ ਕਿ ਸਾਡੇ ਦੇਸ਼ ਦੀ, ਭਾਰਤ ਵਰਸ਼ ਦੀ ਉਹ ਹਸਤੀ ਜਿਹਨੇ ਫਰਸ਼ ਤੋਂ ਉੱਠ ਕੇ ਅਰਸ਼ ਤੱਕ ਆਪਣਾ ਨਾਮ ਲਿਖਾਇਆ ਹੈ, ਜਿਹਨੂੰ ਇਤਿਹਾਸ ਕਦੇ ਵੀ ਨਹੀਂ ਭੁਲਾ ਸਕਦਾ, ਉਹਨਾਂ ਦਾ ਨਾਮ
ਅਸੀਂ ਬੀ.ਆਰ. ਅੰਬੇਦਕਰ ਜੀ ਦੇ ਬਹੁਤ ਰਿਣੀ। ਉਹਨਾਂ ਨੇ ਸਾਨੂੰ ਸਿੱਖਿਆ ਦਾ ਅਧਿਕਾਰ ਦਵਾਇਆ ਤਾਂ ਕਿ ਸਿੱਖਿਆ 'ਚ ਅਸੀਂ ਅੱਗੇ ਵਧ ਸਕੀਏ, ਕਿਉਂਕਿ ਮੰਤਰੀ ਸਾਹਿਬ ਵੀ ਇਹੀ ਕਹਿੰਦੇ ਨੇ ਕਿ ਜਿਹੜਾ ਕਿਸੇ ਵੀ ਪਰਿਵਾਰ ਦਾ ਦੁੱਖ ਜਿਹੜਾ ਆ, ਉਹ ਸਰਕਾਰ ਜਾਂ ਕੋਈ ਵੀ ਨਹੀਂ ਕੱਢ ਸਕਦਾ, ਬਸ ਉਹਨਾਂ ਦੇ ਬੱਚੇ ਕੱਢ ਸਕਦੇ ਜੇ ਉਹ ਪੜ੍ਹ ਲਿਖ ਜਾਣ। ਸੋ ਬੀ.ਆਰ. ਅੰਬੇਦਕਰ ਜੀ ਨੇ ਸਿੱਖਿਆ ਦਾ ਜਿਹੜਾ ਸਾਨੂੰ ਅਧਿਕਾਰ ਦਵਾਇਆ ਸੀ, ਉਹਨਾਂ ਲਈ ਬਹੁਤ ਰਿਣੀ ਆ ਔਰ ਉਹਨਾਂ ਦਾ ਜਿਹੜਾ ਇੱਥੇ ਬੁੱਤ ਸਥਾਪਿਤ ਕੀਤਾ ਗਿਆ ਹੈ, ਅਸੀਂ ਮੰਤਰੀ ਸਾਹਿਬ ਔਰ ਪੰਜਾਬ ਸਰਕਾਰ ਲਈ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਉਹਨਾਂ ਦਾ ਨਾਮ ਹਮੇਸ਼ਾ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਗਿਆ ਹੈ।
ਇੱਥੇ ਲਾਗੇ ਚਾਗੇ ਜਿਹੜੇ ਕਮਿਊਨਿਟੀ ਹੈਗੀ ਆ, ਉਹ ਬੀ.ਆਰ.
ਮੇਰੀ ਮੁਰਾਦ ਹੈ ਭੀਮ ਰਾਓ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਕਿ ਉਹਨਾਂ ਦਾ ਜੋ ਅੱਜ ਆਪਾਂ
ਅੰਬੇਦਕਰ ਜੀ ਤੋਂ ਇੰਸਪੀਰੇਸ਼ਨ ਲੈਣਗੇ, ਜਿਸ ਤਰ੍ਹਾਂ ਉਹਨਾਂ ਦੀਆਂ ਸਿੱਖਿਆਵਾਂ ਸੀ। ਉਹਨਾਂ ਦੇ ਅਸੀਂ ਆਸ ਕਰਦੇ ਹਾਂ ਕਿ ਉਹਨਾਂ ਦੇ ਪੂਰਨਿਆਂ ਤੇ ਚੱਲਣ ਤੇ ਆਪਣੇ ਬੱਚਿਆਂ ਦੀ ਤਰੱਕੀ ਦੇਖਣ ਔਰ ਆਪਣੇ ਸਮਾਜ ਦੀ ਤਰੱਕੀ ਕਰਨ।
ਦੇਖੋ ਜੀ, ਬੜੇ ਹੀ ਲੰਮੇ ਸਮੇਂ ਤੋਂ ਸਾਡੇ ਜਿਹੜੇ ਦਲਿਤ ਵੀਰ ਸਮਾਜ ਨੇ, ਇਹਨਾਂ ਦੀ ਬੜੀ ਹੀ ਚਿਰੋਕਲੀ ਮੰਗ ਸੀ ਕਿ ਡਾਕਟਰ ਸਾਹਿਬ ਦਾ, ਬਾਬਾ ਸਾਹਿਬ ਦਾ ਕਿਤੇ ਨਾ ਕਿਤੇ ਜੰਡਿਆਲੇ ਦੇ ਵਿੱਚ ਬੁੱਤ ਜਿਹੜਾ ਉਸਾਰਿਆ ਜਾਵੇ, ਕਿਉਂਕਿ ਜਿਹੜੇ ਸਾਡੇ ਬਾਬਾ ਸਾਹਿਬ ਨੇ ਇੱਕ ਬੜੇ ਵੱਡੇ ਮਾਡਲ ਨੇ ਸਾਡੇ ਸਮਾਜ ਵਾਸਤੇ। ਸੋ ਇਹਨਾਂ ਦੇ ਬੁੱਤ ਲਗਾਉਣੇ ਇੱਕ ਸਮਝ ਲਓ ਵੀ ਆਪਾਂ ਜਦੋਂ ਦੇਖਾਂਗੇ ਉਹਨਾਂ ਨੂੰ, ਸਾਨੂੰ ਯਾਦ ਆਏਗੀ ਕਿ ਅਸੀਂ ਸਮਾਜ ਦੇ ਵਿੱਚ ਆਏ, ਅਸੀਂ ਸਮਾਜ ਦੇ ਵਿੱਚ ਕੀ ਕਰਨ ਆਏ ਹਾਂ। ਸਮਾਜ ਦੇ ਵਿੱਚ ਉਹਨਾਂ ਦੀ ਬਣੇ ਭਾਰਤ ਦੇਸ਼ ਨੂੰ ਉਹਨਾਂ ਦੀ ਬਹੁਤ ਵੱਡੀ ਦੇਣ ਹੈ, ਜਿਹੜੀ ਅਸੀਂ ਕਦੇ ਵੀ ਇਤਿਹਾਸ ਦੇ ਵਿੱਚ ਭੁਲਾ ਨਹੀਂ ਸਕਦੇ। ਸੋ ਅੱਜ ਸਾਡੇ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਜੀ, ਉਹਨਾਂ ਦੇ ਯਤਨਾਂ ਸਦਕਾ ਜੋ ਅੱਜ ਇਹ ਬੁੱਤ ਦੀ ਉਸਾਰੀ ਜੋ ਇੱਥੇ ਹੋ ਰਹੀ ਆ, ਉਹਦਾ ਉਦਘਾਟਨ ਕਰਨ ਜਾ ਰਹੇ ਆ। ਸਾਨੂੰ ਬੜੀ ਖੁਸ਼ੀ ਹੈ। ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹਦੀ ਵਧਾਈ ਵੀ ਦਿੰਦੇ ਹਾਂ, ਉਹਦਾ ਆਸ ਵੀ ਰੱਖਦੇ ਹਾਂ ਕਿ ਸਾਡੇ ਜਿਹੜੇ ਆਉਣ ਵਾਲਾ ਬੱਚੇ ਨੇ, ਸਾਡਾ ਜਿਹੜਾ ਆਉਣ ਵਾਲਾ ਭਵਿੱਖ ਹੈ, ਇੱਥੇ ਆਣ ਕੇ ਜਦੋਂ ਨਾਲ ਪਾਰਕ ਬਣੇਗਾ, ਇਹਦੇ ਨਾਲ ਘੁੰਮਿਆ ਕਰੇਗਾ, ਨਾਲੇ ਬਾਬਾ ਸਾਹਿਬ ਜਦੋਂ ਇਸ ਨੂੰ ਬੁੱਤ ਨੂੰ ਦੇਖਿਆ ਕਰੇਗਾ ਤੇ ਉਹਨਾਂ ਨੂੰ ਵੀ ਇਸ ਚੀਜ਼ ਦਾ ਮਨ ਦੇ ਵਿੱਚ ਆਏਗਾ ਕਿ ਅਸੀਂ ਵੀ ਐਸੇ ਸਮਾਜ ਸਿਰਜਣਾ ਜੈਸੇ ਜਿੰਨਾ ਅੰਬੇਦਕਰ ਸਾਹਿਬ ਜੀ ਨੇ, ਡਾਕਟਰ ਬਾਬਾ ਸਾਹਿਬ ਨੇ ਸਿਰਜਿਆ ਹੈ। ਸੋ ਭਾਰਤ ਵਰਸ਼ ਇਤਿਹਾਸ ਦੇ ਵਿੱਚ ਉਹਨਾਂ ਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ। ਇੱਕ ਸੁਨਹਿਰੀ ਅੱਖਰਾਂ ਦੇ ਵਿੱਚ ਉਸ ਸ਼ਖਸੀਅਤ ਦਾ ਨਾਂ ਲਿਖਿਆ, ਜਿਹੜੀ ਬਹੁਤ ਥੱਲਿਓਂ ਉੱਠ ਕੇ, ਜਿਹੜੀ ਬਹੁਤ ਔਰ ਅਰਸ਼ਾਂ 'ਤੇ ਜਾ ਕੇ ਜਿਹੜੀ ਟਿਕੀ ਹੈ। ਅੱਜ ਵੀ ਉਹ ਸਾਡੇ ਦਿਲਾਂ ਦੇ ਵਿੱਚ ਹੈ, ਸਾਰੇ ਦਿਲਾਂ ਦੇ ਵਿੱਚ ਹੈ। ਮੈਂ ਇਸ ਚੀਜ਼ ਦੀ ਅੱਜ ਦੀ ਫਿਰ ਬਹੁਤ ਬਹੁਤ ਸਾਰਿਆਂ ਨੂੰ ਵਧਾਈ ਦਿੰਦਾ।
ਕੀਤਾ ਜਾ ਰਿਹਾ ਹੈ, ਕਿਸ ਸਬੰਧ ਦੇ ਵਿੱਚ ਹੈ ਜੀ?
ਦੇਖੋ, ਜੰਡਿਆਲਾ ਗੁਰੂ ਬਹੁਤ ਅਹਿਮ ਕਸਬਾ ਆ, ਗੁਰੂਆਂ ਪੀਰਾਂ ਦੀ ਧਰਤੀ ਆ। ਸਾਡਾ ਜੰਡਿਆਲਾ ਗੁਰੂ ਯਾਦਗਾਰੀ ਗੇਟਾਂ ਦੇ ਨਾਮ ਦੇ ਨਾਲ ਪਛਾਣਿਆ ਜਾਂਦਾ ਸੀਗਾ। ਸਾਡੇ ਕੋਲ 7 ਗੇਟ ਹੁੰਦੇ ਸੀਗੇ, ਪਰ ਸਮੇਂ ਦੇ ਨਾਲ ਨਾਲ ਉਹ ਗੇਟ ਅਲੋਪ ਹੋ ਗਏ ਔਰ ਅਸੀਂ ਜੰਡਿਆਲਾ ਗੁਰੂ ਨੂੰ ਉਹੀ ਵਿਰਾਸਤੀ ਲੁੱਕ ਦੇਣ ਵਾਸਤੇ ਪਿਛਲੇ 3 ਸਾਲ ਤੋਂ, 3.25 ਸਾਲ ਤੋਂ ਜੰਡਿਆਲਾ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਗੇਟਾਂ ਦੀ ਉਸਾਰੀ ਦਾ ਕੰਮ ਜਿਹੜਾ ਸ਼ੁਰੂ ਕੀਤਾ। ਸ੍ਰੀ ਗੁਰੂ ਅਰਜਨ ਦੇਵ ਮਾਰਗ ਇੱਥੇ ਜੀਟੀ ਰੋਡ ਦੇ ਉੱਤੇ ਜਿਹੜੀ ਸ੍ਰੀ ਤਰਨਤਾਰਨ ਸਾਹਿਬ ਨੂੰ ਰੋਡ ਜਾਂਦੀ ਹੈ, ਉਹਦੇ ਤੇ ਮੁਕੰਮਲ ਹੋਇਆ। ਸ੍ਰੀ ਗੁਰੂ ਬਾਬਾ ਹੰਦਾਲ ਗੇਟ, ਮੋਰੀ ਗੇਟ। ਸੋ ਅਸੀਂ ਜਿਹੜੀ ਵਿਰਾਸਤੀ ਲੁੱਕ ਆ ਉਹ ਸ਼ਹਿਰ ਨੂੰ ਦੇ ਰਹੇ ਹਾਂ। ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਸਾਡੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਯਾਦਗਾਰੀ ਗੇਟ ਜਿਹੜਾ ਆ, ਉਹ ਅਸੀਂ ਇੱਥੇ ਰਘੁਨਾਥ ਗਰਲਸ ਕਾਲਜ ਦੇ ਸਾਹਮਣੇ ਜਾ ਰਹੇ ਹਾਂ। ਇੱਥੋਂ ਅੱਗੇ ਸਾਡਾ ਗੁਰਦੁਆਰਾ ਸਾਹਿਬ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਹੈ। ਉੱਥੋਂ ਤੱਕ ਮੈਂ ਜਦੋਂ ਵੀ ਇੱਥੇ ਆਉਂਦਾ ਸੀਗਾ ਜੰਡਿਆਲੇ, ਜਾਂ ਮੇਰੀ ਆਪਣੇ ਮਨ ਦੀ ਵੀ ਤਮੰਨਾ ਸੀਗੀ ਕਿ ਅਸੀਂ ਇੱਥੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਨਾਮ 'ਤੇ ਇੱਕ ਯਾਦਗਾਰੀ ਗੇਟ ਬਣਾਈਏ। ਸੋ ਸਾਰੇ ਹੀ ਭੈਣ ਭਰਾਵਾਂ ਨੇ ਸਾਥ ਦਿੱਤਾ। ਬਾਬਾ ਗੁਲਜ਼ਾਰ ਸਿੰਘ ਜੀ, ਸਾਡੇ ਕੌਂਸਲਰ ਸਾਹਿਬ ਅਵਤਾਰ ਸਿੰਘ ਜੀ ਕਾਲਾ, ਹੋਰ ਜਿੰਨੀ ਸਮੁੱਚੀ ਸਾਡੀ ਟੀਮ ਸੀਗੀ, ਜਦੋਂ ਵੀ ਮੈਂ ਮੱਥਾ ਟੇਕਣ ਆਉਂਦਾ ਸੀਗਾ ਮੈਨੂੰ ਹਮੇਸ਼ਾ ਯਾਦ ਦਿਵਾਉਂਦੇ ਰਹਿੰਦੇ ਹੁੰਦੇ ਸੀਗੇ ਔਰ ਮੈਂ ਇਹਨਾਂ ਨਾਲ ਵਾਅਦਾ ਕਰਕੇ ਜਾਂਦਾ ਸੀਗਾ ਕਿ ਆਪਾਂ ਬਹੁਤ ਜਲਦ ਬਾਬਾ ਜੀਵਨ ਸਿੰਘ ਜੀ ਦੇ ਨਾਮ 'ਤੇ ਇੱਕ ਜੰਡਿਆਲਾ ਗੁਰੂ ਦੇ ਵਿੱਚ ਉਹਨਾਂ ਨੂੰ ਸਮਰਪਿਤ, ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇੱਕ ਗੇਟ ਜਿਹੜਾ ਆ ਉਹ ਬਣਾਵਾਂਗੇ।
ਨਾਲ ਹੀ ਸੜਕ
ਸੋ ਨਾਲ ਸੜਕ ਦਾ ਵੀ ਪ੍ਰੋਜੈਕਟ ਆ, ਟਾਈਲਾਂ ਗੁਰਦੁਆਰਾ ਸਾਹਿਬ ਤੱਕ ਲਾਉਣੀਆਂ। ਸੋ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਜਿਹੜਾ ਸੀਗਾ ਉਹ ਦਿੱਲੀ ਤੋਂ ਅਨੰਦਪੁਰ ਸਾਹਿਬ ਤੱਕ ਲੈ ਕੇ ਆਏ ਸੀਗੇ ਔਰ 350 ਸਾਲਾਂ ਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਹੈ ਉਹ ਵੀ ਅਸੀਂ ਪੰਜਾਬ ਸਰਕਾਰ ਬੜੇ ਮਾਣ ਦੇ ਨਾਲ ਮਨਾਉਣ ਜਾ ਰਹੀ ਆ। ਸੋ ਅੱਜ ਮੇਰੀ ਜੰਡਿਆਲਾ ਗੁਰੂ ਦੇ ਸਮੂਹ ਵਸਨੀਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਕਿ ਉਹਨਾਂ ਦੀ ਲੰਬੇ ਸਮੇਂ ਤੋਂ ਜਿਹੜੀ ਇੱਕ ਲਟਕਦੀ ਮੰਗ ਸੀਗੀ, ਜਿਹੜੀ ਕਿ ਸ਼ਾਇਦ ਆਸਾਂ ਵੀ ਲਾਹ ਦਿੱਤੀਆਂ ਸੀਗੀਆਂ ਕਿ ਸ਼ਾਇਦ ਕਦੀ ਇਹ ਪੂਰੀ ਨਹੀਂ ਹੋਣੀ, ਉਹ ਵੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਯਤਨਾਂ ਸਦਕਾ ਉਹਨਾਂ ਨੇ 35 ਲੱਖ ਰੁਪਇਆ ਜਿਹੜਾ ਇਸ ਗੇਟ ਵਾਸਤੇ ਮਨਜ਼ੂਰ ਕੀਤਾ। ਔਰ ਮੈਨੂੰ ਅੱਜ
ਬੋਲੇ ਸੋ ਨਿਹਾਲ।
ਸੋ ਮੈਨੂੰ ਅੱਜ ਬੜੀ ਖੁਸ਼ੀ ਆ ਕਿ ਅਸੀਂ ਇਹਨੂੰ ਗੇਟ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। 24 ਫੁੱਟ ਦਾ ਸਾਡੇ ਕੋਲ ਰਸਤਾ ਇਹਦੇ ਤੇ, ਤੇ 24 ਫੁੱਟ ਉੱਚਾ ਜਿਹੜਾ ਇਹ ਗੇਟ ਬਣੂਗਾ ਔਰ ਇਹਦੇ ਨਾਲ ਜੰਡਿਆਲਾ ਗੁਰੂ ਦੀ ਲੁੱਕ ਜਿਹੜੀ ਆ ਉਹ ਹੋਰ ਵੀ ਸੁੰਦਰ ਹੋਏਗੀ ਔਰ ਲੋਕਾਂ ਦਾ ਜਿਹੜਾ ਧਰਮ ਦੇ ਪ੍ਰਤੀ ਸਤਿਕਾਰ, ਮਾਣ ਜਾਂ ਲੋਕਾਂ ਦੀ ਸ਼ਰਧਾ ਭਾਵਨਾ ਜਿਹੜੀ ਆ ਉਹ ਵੀ ਹੋਰ ਵਧੂਗੀ। ਸੋ ਮੇਰੇ ਵੱਲੋਂ ਅੱਜ ਸਮੂਹ ਇਲਾਕਾ ਨਿਵਾਸੀਆਂ ਨੂੰ ਇਸ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਗੇਟ ਦੀ ਇਨਾਗੂਰੇਸ਼ਨ ਦੇ ਮੌਕੇ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਸਰ, ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਵਿਕਾਸ ਕਾਰਜਾਂ ਦੇ ਅੱਜ ਉਦਘਾਟਨ ਕੀਤੇ ਜਾਣੇ?
ਦੇਖੋ, ਵਿਕਾਸ ਕਾਰਜ ਤੇ ਅਸੀਂ ਜਦੋਂ ਤੇ 3.25 ਸਾਲ ਹੋ ਗਏ ਨੇ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਸਾਰੇ ਪਾਸੇ ਅਸੀਂ ਜਿਹੜੇ ਆ ਉਹ ਵਿਕਾਸ ਕਾਰਜ ਕਰ ਰਹੇ ਹਾਂ। ਇਸ ਤੋਂ ਪਹਿਲਾਂ ਮੈਂ ਬੰਡਾਲਾ ਪਿੰਡ ਦੇ ਵਿੱਚੋਂ ਵੀ ਹੋ ਕੇ ਆਇਆ, ਉੱਥੇ ਵੀ 39 ਲੱਖ ਰੁਪਏ ਦੇ ਨਾਲ ਉੱਥੇ ਜਿਹੜੀ ਐਸਸੀ ਭਾਈਚਾਰੇ ਨਾਲ ਸੰਬੰਧਿਤ ਸ਼ਮਸ਼ਾਨ ਘਾਟ ਸੀਗੀ, ਜਿਹਦੇ 'ਚ ਨਾ ਕੋਈ ਟਾਈਲ, ਨਾ ਚਾਰ ਦੀਵਾਰੀ, ਨਾ ਕੋਈ ਸ਼ੈੱਡ, ਕੁਝ ਵੀ ਨਹੀਂ ਸੀਗਾ। ਉੱਥੇ ਵੀ 39 ਲੱਖ ਰੁਪਇਆ ਜਿਹੜਾ ਅੱਜ ਉੱਥੇ ਦਿੱਤਾ ਔਰ ਉੱਥੇ ਵੀ ਕੰਮ ਸ਼ੁਰੂ ਕਰਵਾਇਆ। ਹੁਣ ਇਸ ਤੋਂ ਬਾਅਦ ਅਸੀਂ ਇੱਕ ਹੋਰ ਡਾਕਟਰ BR Ambedkar ਸਾਹਿਬ ਦਾ ਬੁੱਤ ਜਿਹੜਾ ਆ, ਪ੍ਰਤਿਮਾ ਉਹਨਾਂ ਦੀ ਜਿਹੜੀ ਆ ਉਹ ਵੀ ਸਥਾਪਿਤ ਕਰਨੀ ਆ ਜੰਡਿਆਲਾ ਗੁਰੂ ਦੇ ਵਿੱਚ। ਇਸ ਤੋਂ ਇਲਾਵਾ ਤੁਸੀਂ ਰੋਡਸ ਆਲੇ ਦੁਆਲੇ ਦੇਖ ਹੀ ਰਹੇ ਹੋ ਜੰਡਿਆਲਾ ਗੁਰੂ ਦਾ ਜਿਹੜਾ ਬਿਜਲੀ ਘਰ ਸੀਗਾ, ਉੱਥੇ ਵੀ ਸੁਵਿਧਾ ਸੈਂਟਰ ਅੰਦਰ ਜਿਹੜਾ ਆ ਉਹ ਬਣਾਇਆ ਗਿਆ।
ਜੀ।
ਇਸ ਤੋਂ ਬਾਅਦ ਇੱਕ ਸਰਜਾ ਪਿੰਡ ਆ ਸਾਡਾ ਉੱਥੇ ਅੱਜ ਕਮਿਊਨਿਟੀ ਹਾਲ ਦਾ ਉਦਘਾਟਨ ਵੀ ਜਿਹੜਾ ਕਰਨਾ ਹੈ, 137 ਲੱਖ ਰੁਪਇਆ ਉਹਦੇ ਵਾਸਤੇ ਵੀ ਮਨਜ਼ੂਰ ਜਿਹੜਾ ਕੀਤਾ ਗਿਆ। ਸੋ ਸਮੇਂ-ਸਮੇਂ 'ਤੇ ਸਾਡੇ ਕੋਲ ਟਾਈਮ ਘੱਟ ਪੈ ਜਾਂਦਾ ਜੀ, ਉਦਘਾਟਨ ਮਤਲਬ ਇੰਨੇ ਜ਼ਿਆਦਾ ਕਈ ਵਾਰੀ ਹੋ ਜਾਂਦੇ ਨੇ। ਕੱਲ੍ਹ ਮੈਂ ਅਪੁਆਇੰਟਮੈਂਟ ਲੈਟਰ ਵੰਡ ਰਹੇ ਸੀਗੇ ਅਸੀਂ 281 ਬੱਚਿਆਂ ਨੂੰ ਨਵੀਂ ਭਰਤੀ ਕਰਕੇ ਉਹਨਾਂ ਦੇ ਅਪੁਆਇੰਟਮੈਂਟ ਲੈਟਰ ਦਿੱਤੇ। ਕੱਲ੍ਹ ਕੈਬਨਿਟ ਦੀ ਮੀਟਿੰਗ ਵੀ ਸੀਗੀ।
ਜੀ।
ਇਸ ਤੋਂ ਪਹਿਲਾਂ ਲੁਧਿਆਣਾ ਇਲੈਕਸ਼ਨ ਦੇ ਵਿੱਚ ਬਿਜੀ ਸੀਗੇ, ਇਸ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ। ਬਾਕੀ ਸਾਡੇ ਵੱਲੋਂ ਕੰਮਾਂ ਦੀ ਕੋਈ ਘਾਟ ਨਹੀਂ ਆ, ਪੈਸੇ ਦੀ ਕੋਈ ਕਮੀ ਨਹੀਂ ਆ। ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਦੇ ਕੋਲ ਨਾ ਤਾਂ ਕੋਈ ਪੈਸੇ ਦੀ ਕਮੀ ਹੈ, ਨਾ ਇੱਛਾ ਸ਼ਕਤੀ ਦੀ ਕਮੀ ਆ। ਅਸੀਂ ਤਾਂ ਦਿਨ ਰਾਤ ਵਿਕਾਸ ਦੇ ਕੰਮਾਂ ਦੇ ਉੱਤੇ ਜਿਹੜਾ ਆ ਉਹ ਤਵੱਜੋ ਦਿੰਦੇ ਹਾਂ ਔਰ ਹਮੇਸ਼ਾ ਹੀ ਜਿਹੜਾ ਆ ਵਿਕਾਸ ਦੀ ਰਾਜਨੀਤੀ ਨੂੰ ਪਹਿਲ ਦਿੱਤੀ ਆ ਔਰ ਵਿਕਾਸ ਦੀ ਰਾਜਨੀਤੀ ਨੂੰ ਪਹਿਲ ਦਿੰਦੇ ਰਹੇ।
ਧੰਨਵਾਦ ਜੀ।